ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਆਲੂ ਦੇ ਪਰੌਂਠੇ ਬਣਾਉਣੇ ਬਹੁਤ ਹੀ ਆਸਾਨ ਨੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਤੇ ਬਹੁਤ ਹੀ ਨਰਮ ਬਣਨ ਵਾਲੇ ਆਲੂ ਦੇ ਪਰੌਂਠੇ ਬਣਾਵਾਂਗੇ। ਚਲੋ ਫਿਰ ਇਹਨਾਂ ਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਵੀ ਕਿਸ ਤਰੀਕੇ ਨਾਲ ਤਿਆਰ ਕਰਨੇ ਆ। ਦੇਖੋ ਕਿੰਨੇ ਨਰਮ ਤੇ ਗਰਮਾ ਗਰਮ ਜਿਹੜੇ ਆਲੂ ਦੇ ਪਰੌਂਠੇ ਬਣ ਕੇ ਤਿਆਰ ਹੋ ਗਏ ਆ। ਬਹੁਤ ਹੀ ਘੱਟ ਸਮੇਂ 'ਚ ਜਿਹੜੇ ਵਾਹਵਾ ਸਾਰੇ ਤੁਸੀਂ ਪਰੌਂਠੇ ਬਣਾ ਕੇ ਤਿਆਰ ਕਰ ਲਓਗੇ। ਅੰਬ ਦੇ ਅਚਾਰ ਦੇ ਨਾਲ, ਚਾਹ ਦੇ ਨਾਲ, ਦਹੀਂ ਦੇ ਨਾਲ ਬਹੁਤ ਟੇਸਟੀ ਲੱਗਣਗੇ।
ਸਭ ਤੋਂ ਪਹਿਲਾਂ ਜੀ ਆਪਣੇ ਕੋਲੇ ਹੈਗੇ ਉਬਲੇ ਹੋਏ ਆਲੂ। ਆਲੂਆਂ ਨੂੰ ਉਬਾਲ ਕੇ ਆਪਾਂ ਠੰਡਾ ਕਰ ਲਿਆ ਸੀ। ਹੁਣ ਇਹਨਾਂ ਦੇ ਆਪਾਂ ਛੋਟੇ-ਛੋਟੇ ਟੁਕੜੇ ਕਰ ਲਾਂਗੇ ਵੀ ਚੰਗੇ ਤਰੀਕੇ ਨਾਲ ਆਪਾਂ ਇਹਨਾਂ ਨੂੰ ਮੈਸ਼ ਕਰ ਲਈਏ। ਤੇ ਆਲੂਆਂ ਦੇ ਆਪਾਂ ਛੋਟੇ-ਛੋਟੇ ਟੁਕੜੇ ਕਰ ਲਏ ਜੀ। ਹੁਣ ਨਾ ਆਪਾਂ ਇਹਨਾਂ ਨੂੰ ਮੈਸ਼ ਕਰ ਲਾਂਗੇ ਕਿਸੇ ਵੀ ਚਮਚ ਜਾਂ ਫੋਕ ਦੀ ਮਦਦ ਨਾਲ, ਜਾਂ ਫਿਰ ਤੁਸੀਂ ਮੈਸ਼ਰ ਦੀ ਮਦਦ ਨਾਲ ਮੈਸ਼ ਕਰ ਲਿਓ। ਇਸ ਤਰੀਕੇ ਨਾਲ ਵਧੀਆ ਜੇ ਆਲੂ ਉਬਲੇ ਹੋਣਗੇ ਨਾ, ਫਿਰ ਤੁਸੀਂ ਵਧੀਆ ਆਸਾਨੀ ਨਾਲ ਮੈਸ਼ ਕਰ ਲਓਗੇ ਇਹਨਾਂ ਨੂੰ। ਤੇ ਇਸ ਤਰੀਕੇ ਨਾਲ ਆਲੂਆਂ ਨੂੰ ਆਪਾਂ ਮੈਸ਼ ਕਰ ਲਿਆ। ਜੇ ਆਪਾਂ ਨੂੰ ਲੱਗਿਆ ਵੀ ਇਹਦੇ ਵਿੱਚ ਥੋੜ੍ਹੇ ਜਿਹੇ ਟੁਕੜੇ ਹੋਰ ਰਹਿ ਗਏ ਆ, ਤਾਂ ਆਪਾਂ ਹੋਰ ਹਲਕਾ ਜਿਹਾ ਮੈਸ਼ ਕਰ ਦਿਆਂਗੇ, ਪਰ ਚੰਗੇ ਤਰੀਕੇ ਨਾਲ ਦੇਖੋ ਆਪਾਂ ਇਹਨਾਂ ਨੂੰ ਮੈਸ਼ ਕਰ ਲਿਆ ਜੀ। ਤੁਸੀਂ ਜਿੰਨੇ ਕੁ ਪਰੌਂਠੇ ਬਣਾਉਣੇ ਹੋਏ ਨਾ, ਓਨੇ ਕੁ ਆਲੂ ਤੁਸੀਂ ਵਰਤ ਸਕਦੇ ਹੋ। ਮੈਂ 4 ਆਲੂ ਆ ਜਿਹੜੇ ਮੀਡੀਅਮ ਸਾਈਜ਼ ਦੇ ਵਰਤੇ ਆ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਹਰਾ ਧਨੀਆ ਬਰੀਕ ਕੱਟਿਆ ਹੋਇਆ ਐਡ ਕਰਾਂਗੇ। ਇਹਨਾਂ ਪਰੌਂਠਿਆਂ ਦੇ ਵਿੱਚ ਨਾ ਹਰਾ ਧਨੀਆ ਆਪਾਂ ਵਾਹਵਾ ਸਾਰਾ ਐਡ ਕਰਾਂਗੇ। ਵੈਸੇ ਵੀ ਹਰੇ ਧਨੀਏ ਦਾ ਸੀਜ਼ਨ ਹੈ, ਹਰਾ ਧਨੀਆ ਜਿਹੜਾ ਵਾਧੂ ਹੀ ਆਪਣੇ ਘਰੇ ਵੀ ਉਗਾਇਆ ਹੁੰਦਾ, ਸੋ ਤੁਸੀਂ ਵਾਹਵਾ ਸਾਰਾ ਐਡ ਕਰ ਲਿਓ ਬਰੀਕ ਕੱਟ ਕੇ। ਤੇ ਹੁਣ ਜੀ ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਕੌਲੀ ਮੈਦੇ ਦੀ। ਮੈਦੇ ਨੂੰ ਚੰਗੇ ਤਰੀਕੇ ਨਾਲ ਆਪਾਂ ਛਾਣ ਲਿਆ ਸੀਗਾ। ਘਰ ਦੇ ਵਿੱਚੋਂ ਨਾ ਕੋਈ ਵੀ ਕੌਲੀ ਜਾਂ ਕੱਪ ਚਾਹ ਵਾਲਾ ਸੈੱਟ ਕਰ ਲਿਓ। ਤੇ ਹੁਣ ਉਹੀ ਕੌਲੀ ਦੇ ਨਾਲ ਨਾਪ ਕੇ ਆਪਾਂ ਕਣਕ ਦਾ ਆਟਾ ਐਡ ਕਰਾਂਗੇ। ਇਹ ਅੱਧੀ ਕੌਲੀ ਐਡ ਕਰਾਂਗੇ, ਇੱਕ ਕੌਲੀ ਮੈਦੇ ਦੀ ਤੇ ਅੱਧੀ ਕੌਲੀ ਕਣਕ ਦੇ ਆਟੇ ਦੀ। ਹੁਣ ਜੀ ਸਵਾਦ ਅਨੁਸਾਰ ਆਪਾਂ ਪਰੌਂਠਿਆਂ ਦੇ ਵਿੱਚ ਜਿੰਨਾ ਨਮਕ ਰੱਖਣਾ ਓਨਾ ਨਮਕ ਐਡ ਕਰ ਦਿਆਂਗੇ। ਇੱਕ ਛੋਟਾ ਚਮਚ ਭਰ ਕੇ ਮੈਂ ਐਡ ਕਰ ਦੂੰ, ਤੁਸੀਂ ਕਾਲਾ ਨਮਕ ਵੀ ਐਡ ਕਰ ਸਕਦੇ ਹੋ। ਇੱਕ ਚਮਚ ਲਾਲ ਮਿਰਚਾਂ ਦਾ ਐਡ ਕਰ ਦਿਆਂਗੇ। ਤੁਸੀਂ ਹਰੀਆਂ ਮਿਰਚਾਂ ਨੂੰ ਬਰੀਕ ਕੱਟ ਕੇ ਵੀ ਐਡ ਕਰ ਸਕਦੇ ਹੋ। ਇਹ ਲਾਲ ਮਿਰਚਾਂ ਜਿਹੜੀਆਂ ਕਸ਼ਮੀਰੀ ਲਾਲ ਮਿਰਚਾਂ ਨੇ, ਜ਼ਿਆਦਾ ਕੌੜੀਆਂ ਨਹੀਂ ਹੁੰਦੀਆਂ। ਤੁਸੀਂ ਆਪਣੇ ਸਵਾਦ ਅਨੁਸਾਰ ਜਿਹੜੀਆਂ ਲਾਲ ਮਿਰਚਾਂ ਐਡ ਕਰਿਓ। ਸੁੱਕਾ ਸਾਬਤ ਧਨੀਆ ਇਹਨੂੰ ਆਪਾਂ ਕ੍ਰਸ਼ ਕਰ ਲਿਆ, ਇੱਕ ਚਮਚ ਭਰ ਕੇ ਇਹ ਐਡ ਕਰ ਦਿਆਂਗੇ। ਥੋੜ੍ਹੀ ਜਿਹੀ ਕਸੂਰੀ ਮੇਥੀ, ਇੱਕ ਚਮਚ ਭਰ ਕੇ ਧਨੀਆ ਪਾਊਡਰ ਦਾ। ਇਹ ਸਾਰੇ ਮਸਾਲਿਆਂ ਨਾਲ ਜਿਹੜਾ ਬਹੁਤ ਵਧੀਆ ਫਲੇਵਰ ਆਊਗਾ, ਬਿਲਕੁਲ ਢਾਬਾ ਸਟਾਈਲ ਪਰੌਂਠੇ ਬਣਨਗੇ। ਤੇ ਹੁਣ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਾਂਗੇ। ਆਟੇ ਨੂੰ ਆਪਾਂ ਤਿਆਰ ਕਰਾਂਗੇ। ਕਿਸੇ ਵੀ ਖੁੱਲ੍ਹੇ ਬਰਤਨ ਦੇ ਵਿੱਚ ਤੁਸੀਂ ਇਹ ਆਟਾ ਤਿਆਰ ਕਰ ਲਿਓ।
ਤੇ ਇਸ ਤਰੀਕੇ ਨਾਲ ਹੈ ਜਿਹੜਾ ਆਪਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਿਆ ਜੀ। ਥੋੜ੍ਹਾ ਥੋੜ੍ਹਾ ਪਾਣੀ ਐਡ ਕਰਕੇ ਆਪਾਂ ਆਟਾ ਗੁੰਨਾਂਗੇ। ਇੱਕੇ ਵਾਰ ਆਪਾਂ ਸਾਰਾ ਪਾਣੀ ਨਹੀਂ ਐਡ ਕਰਨਾ। ਤੇ ਤੁਸੀਂ ਨਾ ਥੋੜ੍ਹਾ ਥੋੜ੍ਹਾ ਪਾਣੀ ਐਡ ਕਰਕੇ ਪਹਿਲਾਂ ਤਾਂ ਸਾਰੇ ਆਟੇ ਨੂੰ ਹੈ ਜਿਹੜਾ ਉਹ ਇਕੱਠਾ ਕਰ ਲਿਓ, ਫਿਰ ਬਾਅਦ ਵਿੱਚ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਆਪਾਂ ਨੂੰ ਹੋਰ ਕਿੰਨੇ ਕੁ ਪਾਣੀ ਦੀ ਜ਼ਰੂਰਤ ਆ ਆਟੇ ਨੂੰ ਗੁੰਨਣ ਦੇ ਲਈ, ਕਿਉਂਕਿ ਪਰੌਂਠੇ ਬਣਾਉਣ ਦੇ ਲਈ ਆਟਾ ਜਿਹੜਾ ਉਹ ਸਹੀ ਤਰੀਕੇ ਨਾਲ ਗੁੰਨਿਆ ਹੋਣਾ ਬਹੁਤ ਜ਼ਰੂਰੀ ਆ। ਸਪੈਸ਼ਲੀ ਜੇਕਰ ਤੁਸੀਂ ਕਦੇ ਕੁਕਿੰਗ ਜ਼ਿਆਦਾ ਨਹੀਂ ਕੀਤੀ ਤੇ ਤੁਸੀਂ ਪਰੌਂਠੇ ਪਹਿਲੀ ਵਾਰ ਬਣਾ ਰਹੇ ਹੋ, ਫਿਰ ਵੀ ਤੁਸੀਂ ਧਿਆਨ ਨਾਲ ਨਾ ਬਿਲਕੁਲ ਥੋੜ੍ਹਾ ਥੋੜ੍ਹਾ ਪਾਣੀ ਐਡ ਕਰਕੇ ਆਟਾ ਗੁੰਨਿਓ। ਸਰਦੀਆਂ ਦੇ ਵਿੱਚ ਗਰਮ ਪਾਣੀ ਵਰਤ ਸਕਦੇ ਹੋ, ਗਰਮੀਆਂ ਦੇ ਵਿੱਚ ਹੈ ਜਿਹੜਾ ਠੰਡਾ ਪਾਣੀ ਵਰਤ ਸਕਦੇ ਹੋ।
ਤੇ ਆਟਾ ਜੀ ਇਸ ਤਰੀਕੇ ਨਾਲ ਹੈ ਜਿਹੜਾ ਆਪਾਂ ਗੁੰਨ ਲਿਆ। ਬਸ ਇਹਨੂੰ ਨਾ ਮੁੱਕੀ ਆਪਾਂ ਬਿਲਕੁਲ ਨਹੀਂ ਦੇਣੀ, ਆਪਾਂ ਨੂੰ ਬਿਲਕੁਲ ਜ਼ਰੂਰਤ ਨਹੀਂ। ਆਪਾਂ ਇਹਨੂੰ ਇਸ ਤਰੀਕੇ ਨਾਲ ਆਟੇ ਨੂੰ ਇਕੱਠਾ ਕਰਕੇ ਗੁੰਨ ਕੇ ਤੇ ਇਹਨੂੰ ਆਪਾਂ ਰੈਸਟ ਕਰਨ ਲਈ ਰੱਖ ਦਿਆਂਗੇ ਢੱਕ ਕੇ, ਕਿਸੇ ਵੀ ਪਲੇਟ ਨਾਲ ਢੱਕ ਕੇ ਰੱਖ ਦਿਓ। 10 ਜਾਂ 15 ਮਿੰਟਾਂ ਲਈ ਤੁਸੀਂ ਰੈਸਟ ਕਰਨ ਲਈ ਰੱਖ ਦੇਣਾਗਾ। ਤੇ ਹੁਣ ਜੀ 15 ਮਿੰਟ ਹੋ ਗਏ ਆਟਾ ਰੱਖੇ ਨੂੰ, ਤੇ ਹੁਣ ਨਾ ਥੋੜਾ ਜਿਹਾ ਆਪਾਂ ਘਿਓ ਲਾ ਲਾਂਗੇ ਤੇ ਜ਼ਿਆਦਾ ਨਹੀਂ ਬਸ। ਤੇ ਘਿਓ ਲਾ ਕੇ ਨਾ ਥੋੜੀ ਜਿਹੀ ਬਸ ਇਹਨੂੰ ਮੁੱਕੀ ਦੇਵਾਂਗੇ ਆਪਾਂ ਵੀ ਥੋੜਾ ਜਿਹਾ ਸਮੂਥ ਹੋ ਜੇ। ਬਿਲਕੁਲ ਤਿਆਰ ਹੈ ਇਹ, ਦੇਖੋ ਇੰਨਾ ਕੁ ਨਰਮ ਹੈ, ਇੰਨਾ ਕੁ ਸਖਤ ਹੈ ਬਸ, ਜ਼ਿਆਦਾ ਸਖਤ ਵੀ ਨਹੀਂ, ਜ਼ਿਆਦਾ ਨਰਮ ਵੀ ਨਹੀਂ। ਤੇ ਆਟਾ ਬਿਲਕੁਲ ਤਿਆਰ ਹੈ ਜੀ। ਇੱਧਰ ਇੱਕ ਸਾਈਡ ਤੇ ਆਪਾਂ ਸੁੱਕਾ ਆਟਾ ਰੱਖ ਲਾਂਗੇ ਤੇ ਝਟਪਟ ਜਿਹੜੇ ਗਰਮਾ ਗਰਮ ਪਰੌਂਠੇ ਆਪਾਂ ਇਹ ਬਣਾ ਲੈਂਦੇ ਆ। ਆਪਾਂ ਨਾ ਆਲੂ ਦੇ ਮਿਨੀ ਪਰੌਂਠੇ ਬਣਾ ਰਹੇ ਹਾਂ, ਬਿਲਕੁਲ ਛੋਟੇ ਛੋਟੇ, ਇਸ ਕਰਕੇ ਨਾ ਆਪਾਂ ਛੋਟੇ ਛੋਟੇ ਪੇੜੇ ਕਰਾਂਗੇ। ਇਸ ਤੋਂ ਵੀ ਛੋਟੇ ਪੇੜੇ ਕਰ ਸਕਦੇ ਹੋ ਤੁਸੀਂ, ਜਿਵੇਂ ਆਪਾਂ ਛੋਟੀਆਂ ਛੋਟੀਆਂ ਅਕਸਰ ਘਰੇ ਰੋਟੀਆਂ ਬਣਾਉਣੇ ਹੁੰਦੇ ਆ। ਇਹਨੂੰ ਲਾ ਲਾ ਸੁੱਕਾ ਆਟਾ, ਹਲਕਾ ਜਿਹਾ ਭੰਨ ਲਾਂਗੇ ਬਸ। ਤੇ ਹੁਣ ਜੀ ਪਰੌਂਠੇ ਨੂੰ ਵੇਲ ਕੇ ਆਪਾਂ ਤਿਆਰ ਕਰਾਂਗੇ। ਚਕਲੇ ਤੇ ਰੱਖਾਂਗੇ ਆਪਾਂ ਪੇੜਾ ਤੇ ਇਸ ਤਰੀਕੇ ਨਾਲ ਵੇਲ ਲਾਂਗੇ। Stuffing ਵਾਲੇ ਪਰੌਂਠੇ ਆਪਾਂ ਬਣਾਉਣੇ ਹੁੰਦੇ ਆ ਨਾ, ਉਹਦੇ ਵਿੱਚ ਆਪਾਂ ਨੂੰ ਖਾਸ ਖਿਆਲ ਰੱਖਣਾ ਪੈਂਦਾ ਵੇਲਣ ਲੱਗੇ, ਕਿਉਂਕਿ ਕਈ ਵਾਰ ਸਟਫਿੰਗ ਚਿਪਕ ਜਾਂਦੀ ਹੈ ਵੇਲਣੇ ਦੇ ਨਾਲ, ਕਈ ਵਾਰ ਪਰੌਂਠੇ ਫਟ ਜਾਂਦੇ ਆ, ਪਰ ਇਹ ਬਹੁਤ ਆਸਾਨ ਤਰੀਕੇ ਨਾਲ ਬਣ ਜਾਣਗੇ। ਦੇਖੋ ਬਿਲਕੁਲ ਵੀ ਖਰਾਬ ਨਹੀਂ ਹੋ ਰਹੇ। ਤੁਸੀਂ ਚਾਹੋ ਤੇ ਇਹਨੂੰ ਸੁੱਕਾ ਆਟਾ ਜਿਹੜਾ ਹੋਰ ਲਾ ਸਕਦੇ ਹੋ, ਥੋੜਾ ਜਿਹਾ ਡਸਟ ਕਰ ਲਿਓ ਤੇ ਇਸ ਤਰੀਕੇ ਨਾਲ ਵੇਲ ਲਿਓ। ਕਿਨਾਰੀਆਂ ਤੋਂ ਨਾ ਆਪਾਂ ਬਿਲਕੁਲ ਇਹਨੂੰ ਵਧੀਆ ਬਣਾ ਕੇ ਤਿਆਰ ਕਰ ਲਾਂਗੇ, ਜ਼ਿਆਦਾ ਮੋਟਾ ਨਹੀਂ ਰੱਖਾਂਗੇ ਕਿਉਂਕਿ ਫਿਰ ਕਿਨਾਰੀਆਂ ਕੱਚੀਆਂ ਰਹਿ ਜਾਂਦੀਆਂ। ਪਰੌਂਠੇ ਨੂੰ ਬਿਲਕੁਲ ਵੇਲ ਕੇ ਆਪਾਂ ਕਰ ਲਈਏ ਤਿਆਰ।
ਤੇ ਹੁਣ ਜੀ ਲੋਹੇ ਦੇ ਤਵੇ ਨੂੰ ਆਪਾਂ ਗਰਮ ਕਰ ਲਿਆ ਤੇ ਆਪਾਂ ਲੋਹੇ ਦੇ ਤਵੇ ਤੇ ਪਰੌਂਠੇ ਬਣਾਵਾਂਗੇ। ਦੇਖੋ ਬਿਲਕੁਲ ਵੀ stuffing ਦਾ ਕੋਈ ਝੰਜਟ ਨਹੀਂ ਇਹਨਾਂ ਪਰੌਂਠਿਆਂ ਦੇ ਵਿੱਚ, ਬਹੁਤ ਹੀ ਆਸਾਨ ਤਰੀਕੇ ਨਾਲ। ਤੇ ਜੇਕਰ ਤੁਹਾਡੀ ਫੈਮਿਲੀ ਵੱਡੀ ਹੈ ਫਿਰ ਤੁਸੀਂ ਬਹੁਤ ਹੀ ਘੱਟ ਸਮੇਂ 'ਚ ਵਾਹਵਾ ਸਾਰੇ ਪਰੌਂਠੇ ਆ ਜਿਹੜੇ ਆਸਾਨ ਤਰੀਕੇ ਨਾਲ ਬਣਾ ਲਓਗੇ। ਲੋਹੇ ਦੇ ਤਵੇ ਨੂੰ ਘਿਓ ਨਾਲ ਗਰੀਸ ਕਰ ਲਿਆ, ਦੇਸੀ ਘਿਓ ਵਰਤ ਸਕਦੇ ਹੋ, ਰਿਫਾਇੰਡ ਤੇਲ ਵਰਤ ਸਕਦੇ ਹੋ, ਡਾਲਡਾ ਘਿਓ ਵੀ ਵਰਤ ਸਕਦੇ ਹੋ, ਜੋ ਵੀ ਤੁਹਾਨੂੰ ਵਧੀਆ ਲੱਗੇ। ਗਰਮ ਤਵੇ ਤੇ ਪਰੌਂਠੇ ਨੂੰ ਆਪਾਂ ਪਾਤਾ। ਜਦੋਂ ਇਹ ਇਸ ਤਰੀਕੇ ਨਾਲ ਥੋੜ੍ਹਾ ਜਿਹਾ ਡਰਾਈ ਹੋ ਗਿਆ ਇੱਕ ਸਾਈਡ ਤੋਂ, ਫਿਰ ਆਪਾਂ ਇਹਦੀ ਸਾਈਡ ਪਲਟਣੀ ਹੈ। ਦੇਖੋ ਤੇ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਵਧੀਆ ਜਿਹੜਾ ਪਰੌਂਠਾ ਪੱਕ ਰਿਹਾ। ਜਿਹੜੀ ਫਲੇਮ ਹੈ ਨਾ, ਉਹ ਨਾ ਤਾਂ ਆਪਾਂ ਵੱਧ ਰੱਖਣੀ ਹੈ ਨਾ ਘੱਟ ਰੱਖਣੀ ਹੈ, ਕਿਉਂਕਿ ਜੇ ਅੱਗ ਆਪਾਂ ਜ਼ਿਆਦਾ ਰੱਖਾਂਗੇ ਪਰੌਂਠਾ ਜਿਹੜਾ ਉੱਪਰੋਂ ਹੈ ਜਿਹੜਾ ਉਹ ਜਲ ਜੂਗਾ ਤੇ ਵਿੱਚੋਂ ਕੱਚਾ ਰਹਿ ਜੂਗਾ। ਇਸ ਕਰਕੇ ਮੀਡੀਅਮ ਜਿਹੀ ਅੱਗ ਤੇ ਆਪਾਂ ਪਰੌਂਠੇ ਬਣਾਉਣੇ ਹੁੰਦੇ ਆ ਵੀ ਵਿੱਚੋਂ ਵੀ ਵਧੀਆ ਪੱਕ ਜਾਣ ਚੰਗੇ ਤਰੀਕੇ ਨਾਲ ਤੇ ਪਰੌਂਠੇ ਆ ਜਿਹੜੇ ਉਹ ਜਲਣ ਨਾ। ਘਿਓ ਲਾ ਲਾ ਕੇ ਦੋਨੇ ਸਾਈਡਾਂ ਤੋਂ ਆਪਾਂ ਪਰੌਂਠਿਆਂ ਨੂੰ ਪਕਾ ਲਾਂਗੇ। ਕਿੰਨੇ ਵਧੀਆ ਨਰਮ ਪਰੌਂਠੇ ਬਣ ਰਹੇ ਆ, ਦੇਖੋ ਦੇਖਦੇ ਸਾਰ ਹੀ ਤੁਹਾਡੇ ਮੂੰਹ 'ਚ ਪਾਣੀ ਆ ਜਾਊਗਾ ਵੀ ਅਸੀਂ ਹੁਣੇ ਇਹ ਪਰੌਂਠੇ ਬਣਾ ਲਈਏ ਤੇ ਖਾ ਲਈਏ।
ਤੇ ਗਰਮਾ ਗਰਮ ਆਲੂ ਦਾ ਪਰੌਂਠਾ ਬਿਲਕੁਲ ਬਣ ਕੇ ਹੋ ਗਿਆ ਤਿਆਰ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਸੇਮ ਇਸੇ ਤਰੀਕੇ ਨਾਲ ਦੂਜੇ ਵੀ ਬਣਾ ਲੈਂਦੇ ਆ।
ਤੇ ਜੇਕਰ ਪਹਿਲਾਂ ਵਾਲੀਆਂ ਤੁਸੀਂ ਵੀਡੀਓਜ਼ ਚੈਨਲ ਤੇ ਨਹੀਂ ਦੇਖੀਆਂ ਜੀ, ਹੁਣੇ ਜਾ ਕੇ ਤੁਸੀਂ ਇਸ ਵੀਡੀਓ ਨੂੰ ਦੇਖ ਕੇ ਚੈਨਲ ਤੇ ਪਹਿਲਾਂ ਵਾਲੀਆਂ ਵੀਡੀਓ ਵੀ ਦੇਖਿਓ। ਕਾਫੀ ਜ਼ਿਆਦਾ ਪਰੌਂਠੇ ਦੀਆਂ ਆਪਾਂ ਰੈਸਪੀਜ਼ ਪਹਿਲਾਂ ਵੀ ਤੁਹਾਡੇ ਨਾਲ ਸ਼ੇਅਰ ਕੀਤੀਆਂ ਹੋਈਆਂ।
ਆਹ ਪਰੌਂਠੇ ਵੀ ਆਪਾਂ ਘਿਓ ਲਾ ਲਾ ਕੇ ਜਿਹੜੇ ਬਣਾ ਲੈਂਦੇ ਆ ਜੀ। ਹੁਣ ਜਦੋਂ ਮੈਂ ਪਰੌਂਠੇ ਬਣਾ ਰਹੀ ਹਾਂ ਨਾ, ਖੁਸ਼ਬੂ ਬਹੁਤ ਸੋਹਣੀ ਆ ਰਹੀ ਹੈ। ਜਿਹੜੇ ਆਪਾਂ ਇਹਦੇ ਵਿੱਚ ਮਸਾਲੇ ਪਾਏ ਆ, ਜਿਵੇਂ ਸਪੈਸ਼ਲੀ ਧਨੀਏ ਦੀ ਮਾਤਰਾ ਜ਼ਿਆਦਾ ਰੱਖੀ ਆ ਆਪਾਂ ਇਹ 'ਚ, ਕਸੂਰੀ ਮੇਥੀ ਪਾਈ ਹੈ ਨਾ, ਤੇ ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ। ਇੰਨੇ ਸਵਾਦ ਬਣਨਗੇ ਵੀ ਛਾਬੇ ਦੇ ਵਿੱਚ, ਡੱਬੇ ਦੇ ਵਿੱਚ ਪਰੌਂਠੇ ਬਚਣੇ ਹੀ ਨਹੀਂ, ਨਾਲ ਦੀ ਨਾਲ ਤੁਹਾਡੇ ਫੈਮਿਲੀ ਮੈਂਬਰ ਖਾਈ ਜਾਣਗੇ ਜਿਵੇਂ ਜਿਵੇਂ ਤੁਸੀਂ ਬਣਾਈ ਚੱਲੋਗੇ। ਤੇ ਆ ਵੀ ਪਰੌਂਠਾ ਗਰਮਾ ਗਰਮ ਬਿਲਕੁਲ ਬਣ ਗਿਆ ਜੀ। ਤੇ ਆ ਵੀ ਆਪਾਂ ਵੇਲ ਕੇ ਕਰ ਲਿਆ ਤਿਆਰ। ਇਸੇ ਤਰੀਕੇ ਨਾਲ ਸਾਰੇ ਪਰੌਂਠੇ ਆ ਜਿਹੜੇ ਮੈਂ ਗਰਮਾ ਗਰਮ ਬਣਾ ਲੂੰਗੀ, ਬਹੁਤ ਹੀ ਘੱਟ ਸਮੇਂ 'ਚ ਬਣ ਜਾਣਗੇ। ਤੁਸੀਂ ਵੀ ਇਹ ਪਰੌਂਠੇ ਜ਼ਰੂਰ ਘਰੇ ਟਰਾਈ ਕਰਿਓ ਜੀ, ਰੈਸਪੀ ਬਹੁਤ ਟੇਸਟੀ ਬਣੂਗੀ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ, ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੇ ਗਰਮਾ ਗਰਮ ਸਾਰੇ ਪਰੌਂਠੇ ਜੀ ਆਪਾਂ ਸਰਵ ਕਰ ਲਏ ਆ। ਤੁਸੀਂ ਇਹਨੂੰ ਦਹੀਂ ਦੇ ਨਾਲ ਖਾਓਗੇ, ਰਾਇਤੇ ਦੇ ਨਾਲ ਖਾਓਗੇ, ਲੱਸੀ ਦੇ ਨਾਲ ਖਾਓਗੇ, ਬਹੁਤ ਟੇਸਟੀ ਲੱਗਣਗੇ। ਤੇ ਮੈਂ ਅੰਬ ਦੇ ਅਚਾਰ ਨਾਲ ਇਹ ਸਰਵ ਕੀਤੇ ਆ। ਮੈਂ ਤੁਹਾਨੂੰ ਨਾ ਇੱਕ ਬੁਰਕੀ ਤੋੜ ਕੇ ਵੀ ਦਿਖਾਉਣੀ ਹੈ ਵੀ ਇਹ ਪਰੌਂਠਿਆਂ ਦੇ ਵਿੱਚ ਤੇ ਜਿਹੜੇ stuffing ਭਰ ਕੇ ਆਪਾਂ ਬਣਾਉਣੇ ਆ ਨਾ, ਉਹਨਾਂ ਦੇ ਵਿੱਚ ਕੋਈ ਫਰਕ ਨਹੀਂ। ਇੰਨੇ ਨਰਮ ਬਣ ਕੇ ਇਹ ਤਿਆਰ ਹੋਣਗੇ, ਕੋਈ ਦੱਸ ਹੀ ਨਹੀਂ ਸਕਦਾ ਇਹਨਾਂ ਨੂੰ ਖਾ ਕੇ, ਇਹਨਾਂ ਨੂੰ ਦੇਖ ਕੇ ਵੀ ਇਹ ਆਪਾਂ Bina stuffing ਭਰੇ ਆ ਜਿਹੜੇ ਬਣਾਏ ਆ।